ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। Ambardeep Harika ਆਪਣੇ ਚੈਨਲ ਦਾ ਨਾਮ ਹੈ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਵੀਡੀਓ ਨੂੰ ਬਿਲਕੁਲ ਸਕਿਪ ਨਾ ਕਰਨਾ, ਕਿਉਂਕਿ ਛੋਟੀ ਜਿਹੀ ਵੀਡੀਓ ਆ। ਪਲੀਜ਼ ਤੁਸੀਂ ਇਹਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਸਵੇਰ ਦਾ ਟਾਈਮ ਸੀ, ਟਾਈਮ ਇੱਥੇ 6:15 ਹੋ ਗਏ ਸੀ ਸਵੇਰ ਦੇ। ਮੈਂ ਲੱਗੀ ਹੋਈ ਸੀ ਇੱਥੇ ਹਾਰਾ ਪਕਾਉਣ ਤੇ ਹਾਰਾ ਆਪਣਾ ਅੱਗ ਬਾਲ ਦਿੱਤੀ ਸੀ। ਹੌਲੀ ਹੌਲੀ ਅੱਗ ਚੱਲਦੀ ਹੈ ਜੀ। ਹੁਣ ਸਾਰੇ ਗੋਹੇ ਡੱਕੇ ਸਿੱਲੇ ਹੋ ਜਾਂਦੇ ਨੇ, ਬਰਸਾਤ ਦਾ ਮੌਸਮ ਹੈ ਤਾਂ ਕਰਕੇ। ਹਾਰੇ ਵਿੱਚ ਰੱਖਣੇ ਨੇ ਛੋਲੇ ਉਬਲਣੇ ਜੀ, ਤਾਂ ਕਰਕੇ ਮੈਂ ਇਹਨੂੰ ਸਵੇਰੇ ਪਕਾ ਲਿਆ ਸੀ। ਇੱਕ ਕੌਲੀ ਲਈ ਹੈ ਜੀ ਇਹ ਕਾਲੇ ਛੋਲਿਆਂ ਦੀ, ਮੀਡੀਅਮ ਸਾਈਜ਼ ਦੀ ਕੌਲੀ ਹੈ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ। ਇਹ ਛੋਲੇ ਮੈਂ ਧੋ ਕੇ ਤਿਆਰ ਕਰ ਲਏ। ਦੋ ਤਿੰਨ ਵਾਰ ਇਹਨਾਂ ਦਾ ਪਾਣੀ ਮੈਂ ਕੱਢਤਾ, ਕਿਉਂਕਿ ਪਹਿਲਾਂ ਹੀ ਸਾਫ਼ ਕਰਕੇ ਰੱਖੇ ਹੋਏ ਸੀ। ਇੱਧਰ ਰੱਖਿਆ ਹੋਇਆ ਪਾਣੀ ਗਰਮ, ਪਾਣੀ ਮੈਂ ਗਰਮ ਕਰਕੇ ਹੀ ਪਾਉਂਦੀ ਹਾਂ। ਛੋਲੇ ਉਬਾਲਣ ਲਈ ਇਹ ਵਾਲਾ ਪਤੀਲੇ 'ਚ ਉਬਾਲਾਂਗੇ, ਕਿਉਂਕਿ ਮੈਂ ਪਹਿਲਾਂ ਦੱਸ ਚੁੱਕੀ ਹਾਂ ਮਿੱਟੀ ਦੀ ਹਾਂਡੀ ਹੈ ਜਿਹੜੀ ਉਹ ਸਾਡੀ ਫੁੱਟ ਗਈ ਹੈ। ਜਿਹੜੇ ਛੋਲੇ ਨੇ ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਹੁਣ ਇਹਦੇ ਵਿੱਚ ਅੱਧਾ ਚਮਚ ਇੱਥੇ ਮੈਂ ਨਮਕ ਦਾ ਪਾਇਆ ਤੇ ਇੰਨਾ ਕੁ ਹੀ ਮੈਂ ਇੱਥੇ ਮਿੱਠਾ ਸੋਡਾ ਪਾਇਆ। ਮਿੱਠਾ ਸੋਡਾ ਪਾਉਣ ਨਾਲ ਇਹ ਬਹੁਤ ਸੌਫਟ ਹੋ ਜਾਂਦੇ ਨੇ, ਖੜਵੇਂ ਜਿਹੇ ਨਹੀਂ ਬਿਲਕੁਲ ਰਹਿੰਦੇ ਹੈਗੇ। ਤੇ ਹੁਣ ਇਹਦੇ ਵਿੱਚ ਪਾਣੀ ਐਡ ਕਰਾਂਗੇ। ਪਾਣੀ ਆਪਣਾ ਗਰਮ ਹੋ ਗਿਆ ਸੀ ਤੇ ਇਹਦੇ ਵਿੱਚ ਪਾ ਦੇਵਾਂਗੇ। 2.5 ਲੀਟਰ ਦੇ ਕਰੀਬ ਮੈਂ ਇਹਦੇ ਵਿੱਚ ਪਾਣੀ ਪਾਇਆ। ਹੁਣ ਇਹਨੂੰ ਆਪਾਂ ਹਾਰੇ ਦੇ ਵਿੱਚ ਰੱਖ ਦਾਂਗੇ। ਤੁਸੀਂ ਦੇਖ ਸਕਦੇ ਹੋ ਹਾਰਾ ਬਿਲਕੁਲ ਪੱਕ ਚੁੱਕਿਆ ਤੇ ਹੁਣ ਇਹਨੂੰ ਇਹਦੇ ਵਿੱਚ, ਪਤੀਲੇ ਨੂੰ ਇਹਦੇ ਵਿੱਚ ਰੱਖ ਦੇਵਾਂਗੇ। ਤੇ ਮੈਂ ਸਾਈਡਾਂ ਤੋਂ ਦੇਖ ਰਹੀ ਸੀ ਕਿਤੇ ਹਿੱਲਦਾ ਤਾਂ ਨਹੀਂ ਜਾਂ ਵੀ ਸਾਈਡ ਤੇ ਹੋ ਜਾਵੇ, ਤਾਂ ਕਰਕੇ। ਤੇ ਹੁਣ ਇਹਨੂੰ ਆਪਾਂ ਉੱਪਰੋਂ ਢੱਕ ਦੇਵਾਂਗੇ। ਟਾਈਮ ਹੈ ਜੋ 9:15 ਦਾ ਹੋ ਗਿਆ ਜੀ।
ਚਣੇ ਆਪਣੇ ਰਿੱਝ ਗਏ ਬਿਲਕੁਲ। ਚਣੇ ਨੇ ਜੋ ਆਪਣੇ ਇੱਥੇ ਰਿੱਝ ਕੇ ਤਿਆਰ ਹੋ ਚੁੱਕੇ ਸੀ। 3 ਘੰਟੇ ਦੇ ਵਿੱਚ ਇਹ ਬਿਲਕੁਲ ਉਬਲ ਗਏ ਸੀ। ਚਲੋ ਐਂ ਵੀ 1 ਘੰਟਾ ਆਪਾਂ ਇਹਨਾਂ ਨੂੰ ਹਜੇ ਹੋਰ ਰੱਖਾਂਗੇ ਵਿੱਚ। 3 ਤੋਂ 4 ਘੰਟੇ ਦੇ ਵਿੱਚ ਇਹ ਵਧੀਆ ਬਣ ਜਾਂਦੇ ਨੇ ਜੀ। ਤੇ ਨਾ ਹੀ ਇਹਨਾਂ ਨੂੰ ਕੋਈ ਭਿਉਣ ਦੀ ਜ਼ਰੂਰਤ ਹੈ, ਪਹਿਲਾਂ ਕੁਛ ਕਰਨ ਦੀ ਜ਼ਰੂਰਤ ਨਹੀਂ। ਸਿੱਧਾ ਧੋ ਕੇ ਆਪਾਂ ਇਹਨਾਂ ਨੂੰ ਹਾਰੇ ਦੇ ਵਿੱਚ ਉਬਾਲ ਸਕਦੇ ਹਾਂ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਿਓ। ਚਲੋ ਜੇ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਧੰਨਵਾਦ।